ਐ ਮਿੱਤਰੋ, ਤੇ ਮੀਂਹ ਪੈ ਗਿਆ, ਸਵੇਰ ਕੇ 10 ਵੱਜ ਗਏ। ਤੇ ਮੀਂਹ ਵੀਰੋ ਸਵੇਰੇ 5 ਵਜੇ ਕਾ ਪਿਆ ਪੈਣ ਲੱਗ ਰਿਹਾ। ਤੇ ਅੱਜ ਹੋ ਗਈ 27 ਦਸੰਬਰ ਤੇ 10 ਵਜੇ ਕਾ ਸਵੇਰ ਕਾ ਟਾਈਮ ਆ। ਤੇ ਅੱਜ ਲਾ ਰਿਹਾ ਬਾਈ ਜੀ ਚਾਹ ਮੱਠੀ ਕਾ, ਕੜ੍ਹੀ ਚੌਲ ਦਾ ਲੰਗਰ। ਉਹ ਮੋੜ ਪਾ ਚੱਲ ਰਹੇ ਆ, ਫਿਰ ਉੱਥੇ ਉਹ ਮਿਲਦੇ ਆ ਤੁਹਾਨੂੰ। ਇਹ ਵੀ ਲੰਗਰ ਲਾ ਰੱਖਿਆ ਅੱਜ, ਤੇ ਅੱਜ ਮੀਂਹ ਵੀ ਪੈ ਰਿਹਾ ਬਹੁਤ ਜ਼ਿਆਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ 10 ਵੱਜ ਗਏ ਤੇ ਅੱਜ ਹੋ ਗਈ 27 ਦਸੰਬਰ ਤੇ ਸਵੇਰ ਕੇ 10 ਵੱਜ ਰਹੇ ਆ। ਤੇ ਮੌਸਮ ਲਗਾਤਾਰ ਸਵੇਰ ਤੋਂ ਮੀਂਹ ਪੈ ਰਿਹਾ 5 ਵਜੇ ਦਾ, ਤੇ ਮੌਸਮ ਲਗਾਤਾਰ ਖਰਾਬ ਆ। ਤੇ ਆਪਾਂ ਅੱਜ ਲਾਇਆ ਹੋਇਆ ਲੰਗਰ ਕੜ੍ਹੀ ਚੌਲ ਤੇ ਮੱਠੀ ਚਾਹ। ਤੇ ਪ੍ਰਿੰਸ ਵੀਰ ਜੀ ਆਪਣਾ ਲੱਗ ਰਿਹਾ ਸੇਵਾ ਮਾ ਅੱਜ, ਤੇ ਸ਼ਿੰਦਰ ਘੁੱਗੀ ਮਹਿਰਾ ਸਾਹਿਬ, ਮਹਿਮੂਦਪੁਰ ਵਾਲਾ ਘੁੱਗੀ। ਤਾਂ ਚਲੋ ਫਿਰ ਚੈੱਕ ਕਰਾਉਂਦੇ ਹਾਂ ਅੱਜ ਕਾ ਤੁਹਾਨੂੰ ਮੌਸਮ, ਤੇ ਲੰਗਰ ਲਗਾਤਾਰ ਚੱਲੇ ਰਿਹਾ। ਤੇ ਸੇਵਾਦਾਰ ਬਾਈ ਸੌਰਵ ਗੌਰਵ ਸੇਵਾ ਕਰ ਰਿਹਾ ਮੱਠੀਆਂ ਕੀ। ਤੇ ਇੱਧਰ ਆਪਣਾ ਵੀਰ ਬੰਦੇ ਰੋਕਣ ਦੀ ਸੇਵਾ ਕਰ ਰਿਹਾ। ਤੇ ਉੱਧਰ ਆਪਣਾ ਤੇ ਬਾਈ ਅੱਜ ਮੌਸਮ ਚੈੱਕ ਕਰ ਲਓ। ਤੇ ਇੱਧਰ ਦੇਖੋ, ਤੇ ਮੀਂਹ ਪਾਣੀ ਵੀ ਖੜ ਗਿਆ ਤੇ ਪੈ ਹੀ ਰਿਹਾ ਲਗਾਤਾਰ। ਕਾਕਾ ਸੇਵਾਦਾਰ ਵੀ ਚਾਹ ਕੀ ਸੇਵਾ ਨਿਭਾਉਂਦੇ ਹੋਏ। ਕੁੰਨਾ ਸੇਵਾਦਾਰ ਵੀ ਆ ਬਾਈ।
ਭਾਈ, ਮੈਂ ਜਾਮਣੀ ਪੂਰੀ ਕੀਤੀ ਹੈ।
ਐ ਮਿੱਤਰੋ, ਤੇ ਕੜ੍ਹੀ ਚੌਲ ਵੀ ਆ ਗਈ। ਤੇ ਚਾਹ ਮੱਠੀ ਤੋਂ ਬਾਅਦ ਹੁਣ ਚੱਲੇ ਕੜ੍ਹੀ ਚੌਲ।
नहीं नहीं, कोई बात नहीं, बात पता क्या है?
ਤੇ ਮੌਸਮ ਲਗਾਤਾਰ ਖਰਾਬ ਹੈ ਹੁਣ।
ਖਾਸੇ।
ਧੁੰਦ ਵੀ ਪੈ ਰਹੀ ਆ ਤੇ ਬੱਦਲ ਵੀ ਹੋ ਰਿਹਾ। ਗੁਰਦੀਪ ਹਲਵਾਈ ਵੀ ਪਹੁੰਚ ਗਿਆ, ਸ਼ਿੰਦਰ ਵੀ ਪਹੁੰਚ ਗਿਆ ਵੀ ਚਾਹ ਮੱਠੀ ਤੇ ਗੁਰਦੀਪ ਹਲਵਾਈ ਤੇ ਕਹਿੰਦੇ ਜਿੰਨੇ ਬਈ ਲੰਗਰ ਤਿਆਰ ਕਰਿਆ ਆਪਣਾ। ਐ ਮਿੱਤਰੋ, ਚੱਲ ਗਈ ਕੜ੍ਹੀ ਚੌਲ। ਗੋਲੂ ਬਦਮਾਸ਼ ਬੰਦਾ ਅਕਸਰ ਸੇਵਾਵਾਂ ਲੱਗ ਰਿਹਾ ਵੀ ਪਾਣੀ ਕੱਢ ਰਿਹਾ ਸੜਕ ਦਾ। ਤੇ ਮੌਸਮ ਵੀ ਆਪਣਾ ਹੋ ਗਿਆ ਅੱਜ ਸਾਫ਼, ਦੇਖੋ ਸੂਰਜ ਥੋੜਾ ਥੋੜਾ ਆ ਗਿਆ ਬਾਹਰ। ਤੇ ਲੰਗਰ ਆਪਾਂ ਨੇ ਕੜ੍ਹੀ ਚੌਲ ਦਾ ਵੀ ਚਲਾ ਦਿਆ ਤੇ 11 ਵੱਜ ਗਏ ਬਾਈ। ਤੇ ਬਾਈ ਪਾਣੀ ਕੱਢ ਰਿਹਾ ਦੇਖੋ, ਕਾਕਾ ਫੋਰਮੈਨ ਐਂਡ ਵਪਾਰੀ ਮੈਸਾਂ ਕਾ ਡੰਗਰਾਂ ਦਾ।
ਦਇਆ ਮਾਲਕ ਕੀ। ਲੈ ਵੀ ਉਰਾਂ ਆ ਜਾ ਉਰਾਂ। ਓਏ, ਉਹ ਦੇਖ ਬਈ ਬੰਦਾ ਕਿਸ ਤਰ੍ਹਾਂ ਪੱਗ, ਸੌਰੀ, ਵਾਹਿਗੁਰੂ ਕੀ ਕਿਰਪਾ ਗੈਲ ਅੱਜ ਪੱਗ ਬੰਨ੍ਹ ਕੇ ਆਇਆ। ਦੇਖੋ ਕਿੰਨਾ ਸੋਹਣਾ ਸੁਨੱਖਾ, ਸੋਹਣਾ ਸੁਨੱਖਾ ਮੁੰਡਾ ਲੱਗ ਰਿਹਾ। ਦੇਖੋ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਪਾ ਕੇ ਆਇਆ ਬਈ ਗੁੱਜਰ ਅੱਜ, ਕਿਉਂਕਿ ਮੀਂਹ ਮੌਸਮ ਲਗਾਤਾਰ ਖਰਾਬ ਆ। ਤੇ ਭਿੱਜਣ ਦੇ ਬਹੁਤ ਸੋਹਣਾ ਸੁਨੱਖਾ ਮੁੰਡਾ। ਤੇ ਕੋਟ ਵੀ ਰੇਨ ਪਾ ਕੇ ਆਇਆ ਅੱਜ। ਤੇ ਰਾਮ ਕਹਿੰਦਾ ਅੱਜ ਚੱਲੀਏ ਫਿਰ ਆਪਣੇ ਮਿਸ਼ਨ ਬਾ।
ਟਰੈਕ ਸੂਟ ਪਾ ਕੇ ਆਇਆ।
ਟਰੈਕ ਸੂਟ ਪਾ ਕੇ ਆਇਆ ਅੱਜ। ਤੇ ਲੰਗਰ ਲਗਾਤਾਰ ਆਪਣਾ ਚੱਲੇ ਰਿਹਾ। ਤੇ ਰਾਮਾ ਵੀਰ ਕਰ ਰਿਹਾ ਵੀ ਚੌਲਾਂ ਦੀ ਸੇਵਾ। ਸਾਗਰ ਦੌਲਤਪੁਰੀਆ। ਤੇ ਕਾਕਾ ਵੀ ਦੇਖ ਲਓ ਵੀ ਚਾਹ ਪੀ ਰਿਹਾ। ਤੇ ਲਗਾਤਾਰ ਬਈ ਲੰਗਰ ਚੱਲ ਰਿਹਾ ਤੇ ਮੌਸਮ ਵੀ ਹੋ ਰਿਹਾ ਖਰਾਬ, ਦੇਖ ਹੀ ਸਕਦੇ ਆ। ਪਹਿਲਾਂ ਸੂਰਜ ਨਿਕਲਿਆ ਤਾ ਥੋੜਾ ਜਿਹਾ, ਪਰ ਹੁਣ ਫੇਰ ਖਰਾਬ ਆ।
ਚਾਹ ਵੀ ਗਰਮਾ ਗਰਮ ਚਾਹ।
ਚਾਹ, ਮੱਠੀ ਤੇ ਕੜ੍ਹੀ ਚੌਲ ਦਾ ਲੰਗਰ ਚੱਲ ਰਿਹਾ ਬਈ। ਹਾਂਜੀ, ਤੇ ਵੀਰੋ ਆਪਣਾ ਮੌਸਮ ਹੋ ਗਿਆ ਬਿਲਕੁਲ ਜਮਾ ਫੇਰ ਤੋਂ ਖਰਾਬ ਤੇ ਵਿੱਚ ਨੂੰ ਸੂਰਜ ਆਇਆ ਤਾ ਤੇ ਲੰਗਰ ਆਪਣਾ ਲਗਾਤਾਰ ਚੱਲ ਰਿਹਾ ਤੇ ਬਾਕੀ ਦੇਖੋ ਕੀ ਬਣਦਾ। ਤੇ ਮੌਸਮ ਹੋ ਰਿਹਾ ਖਰਾਬ ਬਹੁਤ ਜ਼ਿਆਦਾ, ਦੇਖੋ।
ਗੱਡੀ ਆ ਰਹੀ ਹੈ, ਗੱਡੀ।
ਅੰਸ਼ੂ ਇੱਧਰ ਆ। ਚੋਏ ਸ਼ੱਕ ਜੀ।
ਨਹੀਂ ਰੁਕਦੀ।
ਤੇ ਮਨਿੰਦਰ ਸਿੰਘ ਵੀ ਚੌਲਾਂ ਦੀ ਸੇਵਾ ਕਰਦਾ ਹੋਇਆ। ਤੇ ਮੌਸਮ ਦੇਖੋ ਬਈ ਹੋ ਗਿਆ ਖਰਾਬ ਤੇ ਸੂਰਜ ਮਾੜਾ ਜਿਹਾ ਆਇਆ ਸੀ ਤੇ ਫੇਰ ਲੰਘ ਗਿਆ ਤੇ ਬੱਦਲਵਾਈ ਬਹੁਤ ਜ਼ਿਆਦਾ ਹੋ ਗਈ।
ਉਹ ਬੰਦੇ ਆ ਗਏ ਬਾਬੇ, ਬੰਦੇ।
ਰੋਕੋ ਜੀ ਬਾਬਾ ਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਰੋਕ। ਸਾਈਡ ਮਾ, ਸਾਈਡ ਮਾ।
ਲੈ ਮਿੱਤਰੋ, ਮੀਂਹ ਆ ਗਿਆ ਦੁਬਾਰਾ ਤੇ ਕਣਮਣ ਕਣਮਣ ਹੋ ਗਈ ਤੇ ਸ਼ੁਰੂ ਹੋ ਰਹੀ ਆ। ਤੇ ਬੱਦਲ ਦੇਖੋ ਚੜ੍ਹ ਕੇ ਆ ਗਿਆ ਤੇ ਮੌਸਮ ਵੀ ਇੱਧਰ ਚੈੱਕ ਕਰ ਲਓ, ਬਹੁਤ ਜ਼ਿਆਦਾ ਖਰਾਬ ਹੋ ਗਿਆ। ਦੇਖੋ ਕੀ ਬਣਦਾ ਹੁਣ। ਤੇ ਲੰਗਰ ਆਪਣਾ ਲਗਾਤਾਰ ਜਾਰੀ ਆ। ਛੋਟਾ ਜਿਹਾ ਮੁੰਡਾ ਅੰਸ਼ੂ ਸੇਵਾ ਕਰ ਰਿਹਾ ਬਈ, ਮੀਂਹ ਆ ਗਿਆ ਤੇ ਮੱਠੀਆਂ ਕੀ ਸੇਵਾ ਸਵੇਰੀ ਤੋਂ ਕਰ ਰਿਹਾ 6 ਵਜੇ ਦਾ। ਤੇ ਗੌਰਵ ਵੀ ਚਾਹ ਦੀ ਸੇਵਾ ਸਵੇਰ ਦਾ 6 ਵਜੇ ਦਾ। ਤੇ ਇਹ ਬੰਦਾ 9 ਵਜੇ ਆਇਆ ਉੱਠ ਕੇ।
ਇਹ ਕੋਟ ਦੇਖੋ ਵੀਰੇ।
ਕੋਟ ਪਾ ਕੇ ਨਵਾਂ ਐਨ ਸੇਵਾ 'ਚ ਲੱਗਿਆ ਹੁਣ ਆ ਕੇ। ਇਹ ਵੀਰੋ ਮੀਂਹ ਆ ਗਿਆ ਤੇ ਤੇਜ਼ ਥੋੜਾ ਜਿਹਾ।
ਲੈ ਮਿੱਤਰੋ, ਤੇ ਲਗਾਤਾਰ ਮੀਂਹ ਜਾਰੀ ਆ ਤੇ ਮੀਂਹ ਆ ਗਿਆ ਥੋੜਾ ਜਿਹਾ ਤੇਜ਼ ਤੇ ਸਾਰੇ ਲੁੱਕ ਗਏ ਦੇਖੋ, ਕਿਉਂਕਿ ਮੀਂਹ ਥੋੜਾ ਜਿਹਾ ਤੇਜ਼ ਆ। ਤੇ ਆਪਣਾ ਗੋਰਾ ਦੇਖੋ ਬਈ ਤਿਆਰ ਆ ਤੇ ਧੌਣਾ ਵੀ ਪਹੁੰਚ ਗਿਆ। ਤੇ ਮੀਂਹ ਦੇਖੋ, ਤੇ ਮੀਂਹ ਮਾ ਲੰਗਰ ਆਪਣਾ ਜਾਰੀ ਆ। ਤੇ ਮੌਸਮ ਦੇਖ ਲਓ ਕਿੰਨਾ ਹੋ ਗਿਆ ਖਰਾਬ। ਤੇ ਲਗਾਤਾਰ ਵੀ 2 ਦਿਨ ਦਾ ਮੀਂਹ ਦੱਸਿਆ ਹੋਇਆ, ਬਾਕੀ ਦੇਖਦੇ ਆ ਕੀ ਬਣਦਾ। ਤੇ ਕਾਸ਼ੀਨਾਥ ਕਹਿ ਰਿਹਾ ਵੀ ਮੇਰੀ ਫੋਟੋ ਖਿੱਚ, ਪੂਰੀ ਸੇਵਾ ਕਰ ਰਿਹਾ ਮੁੰਡਾ ਕੱਲ ਕਾ। ਹਾਂ ਵੀ ਕਾਸ਼ੀ, ਮੀਂਹ ਮੂੰਹ ਕਾ ਕੀ ਹਿਸਾਬ ਕਿਤਾਬ ਆ?
ਰੱਬ ਦੇ ਰੰਗ ਆ ਵੀਰੇ।
ਤੇ ਮੀਂਹ ਥੋੜਾ ਜਿਹਾ ਤੇਜ਼ ਹੋ ਗਿਆ ਭਾਈ, ਨਹੀਂ ਲੰਗਰ ਆਪਣਾ ਜਾਰੀ ਤਾਂ ਲਗਾਤਾਰ, ਪਰ ਮੀਂਹ ਤੋਂ ਦੇਖ ਲਓ ਕੀ ਬਣਦਾ ਹੁਣ, ਕਦੋਂ ਹਟੇਗਾ। ਬਾਕੀ ਲੰਗਰ ਤਾਂ ਆਪਣਾ ਚੱਲੇ ਰਿਹਾ। ਤਾਂ ਵੀਰੋ ਮੀਂਹ ਪੈ ਗਿਆ ਥੋੜਾ ਜਿਹਾ ਤੇਜ਼ ਤੇ ਇਸ ਕਰਕੇ ਆਪਾਂ ਨੂੰ ਵੀ ਥੋੜਾ ਜਿਹਾ ਸਹਾਰਾ ਲੈਣਾ ਪਿਆ ਛੱਤ ਦਾ। ਤੇ ਮੌਸਮ ਬਹੁਤ ਹੋ ਰਿਹਾ ਖਰਾਬ, ਤੁਸੀਂ ਦੇਖ ਹੀ ਸਕਦੇ ਹੋ, ਤੇ ਮੀਂਹ ਲਗਾਤਾਰ ਪੈ ਰਿਹਾ। ਰੋਕ, ਰੋਕ, ਰੋਕ। ਇੱਧਰ ਦੇਖੋ ਬਈ, ਟਰੈਕਟਰ 'ਪਾ ਕਿੰਨੇ ਬੰਦੇ ਚੜ੍ਹ ਰਹੇ ਆ, ਇੱਕ, ਦੋ, ਤਿੰਨ, ਚਾਰ, ਪੰਜ।
ਭਾਈ, ਮੀਂਹ ਲਾ ਰਿਹਾ, ਮੀਂਹ।
ਮੀਂਹ ਆ ਰਿਹਾ ਬਾਈ।
ਭਾਈ ਜੀ, ਮੀਂਹ ਚੁੱਕਿਆ ਹੋਇਆ ਸਟਾਰਟ ਜੀ।
ਦੇਖੋ ਵੀ ਮੌਸਮ ਅੱਜ ਦਾ। ਤੇ ਉਹ ਉੱਥੇ ਆਪਣੇ ਚਾਹ ਚੌਲ ਰਿੱਝ ਰਹੇ ਆ ਤੇ ਅੰਦਰ ਗਰਮਾ ਗਰਮ ਚਾਹ ਤੇ ਸੋਨਾਲੀਕਾ 750 ਖੜਿਆ। ਰੋਕੋ, ਰੋਕੋ। ਇੱਧਰ ਵੀ ਲੁਕ ਰਹੇ ਆ ਬੰਦੇ, ਦੇਖੋ। ਹਾਂ, ਗੁੱਜਰ ਵਾਲਾ ਦੇਖ। ਕਰੀ ਦੁਬਾਰਾ, ਕਰੀ।
ਕਿਸ ਤਰ੍ਹਾਂ?
ਕਰ, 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 ਦੁਬਾਰਾ ਕਰ। ਹਾਂ। 30 ਤਰੀਕ ਅੱਜ।
ਯਾਰ, 30 ਨਹੀਂ ਹੈਗੀ ਇਹ।
30 ਤਰੀਕ ਅੱਜ।
30 ਨਹੀਂ ਹੈਗੀ।
ਜੋ ਮੁੰਡਾ ਬੜੀ ਮੱਠੀਆਂ ਖਾ ਰਿਹਾ ਵੀ ਸਵੇਰ ਕਾ।
ਤਰੀਕ ਅੱਜ ਆ ਨਾ, 27 ਤਰੀਕ ਆ ਨਾ। ਵੀਰੇ, ਵਰਤਾ ਕਾ ਫਿਰ ਖਾ ਰਿਹਾ।
ਹਾਂ ਬਈ, ਸੇਵਾ ਵੀ ਬਹੁਤ ਕਰ ਰਿਹਾ।
ਲੰਡਾ ਲਾ ਦੀ ਟੈਂਪੂ ਵਾਲੇ ਨੇ, ਫਿਰ ਰੋਕ ਲਿਆ।
ਲੈ ਵੀਰੋ, ਤੇ ਮੀਂਹ ਪੈ ਰਿਹਾ ਤੇ ਗੁੱਜਰ ਖਾ ਰਿਹਾ ਕੜ੍ਹੀ ਚੌਲ ਤੇ ਉੱਧਰ ਆਪਣੇ ਵੀਰ ਵਰਤਾ ਰਹੇ ਆ। ਤੇ ਮੀਂਹ ਥੋੜਾ ਜਿਹਾ ਤੇਜ਼ ਹੋ ਗਿਆ ਹੁਣ ਤੇ ਲਗਾਤਾਰ ਮੀਂਹ ਪੈ ਰਿਹਾ ਸਵੇਰੇ 5 ਵਜੇ ਤੋਂ ਤੇ ਲੰਗਰ ਵੀ ਆਪਣਾ ਸਵੇਰੇ 5 ਵਜੇ ਤੋਂ ਚੱਲ ਰਿਹਾ। ਤੇ ਉਹ ਦੇਖੋ, ਲੰਗਰ ਆਪਣਾ ਜਾਰੀ ਆ, ਚਾਹ, ਮੱਠੀਆਂ ਤੇ ਕੜ੍ਹੀ ਚੌਲ। ਤੇ ਮੀਂਹ ਦੇਖੋ ਬਾਈ ਕਿੰਨਾ ਆ ਗਿਆ।
ਰੌਲਾ ਪੈ ਜਾਂਦਾ। ਲੈ ਵੀਰੋ, ਤੇ ਮੀਂਹ ਆਪਣਾ ਲਗਾਤਾਰ ਪੈ ਰਿਹਾ, ਹਟਣ ਦਾ ਨਾਂ ਨਹੀਂ ਲੈ ਰਿਹਾ ਤੇ ਮਾੜਾ ਜਿਹਾ ਘਟਿਆ, ਕਿਣ ਮਿਣ ਫਿਰ ਵੀ ਜਾਰੀ ਆ ਤੇ ਲੰਗਰ ਆਪਣਾ ਜਾਰੀ ਆ। ਤੇ ਆਹ ਦੋ ਦੇਖੋ ਕਿਵੇਂ ਖਾ ਰਹੇ ਆ ਤੇ ਉੱਧਰ ਦੇਖ ਬੱਚੇ ਪੂਰੀ ਸੇਵਾ ਕਰ ਰਹੇ ਆ। ਓਮ, ਇੱਧਰੋਂ ਹੀ।
ਇੰਸਟਾਗ੍ਰਾਮ ਕੀ ਕਰਦਾ? ਕੀ ਕਰਦਾ? ਕੌਣ ਹੈ ਕਰਮਾ? ਹਾਂ, ਐਕਟਰ ਆ, ਐਕਟਰ ਨਹੀਂ ਹੈ।
ਹਾਂ ਵੀਰੋ, ਆਪਣਾ ਲੰਗਰ ਜਾਰੀ ਆ ਤੇ ਸੌਰਵ, ਗੌਰਵ ਪਟਕਰ ਘੋੜੀ ਘੋੜੀ ਦੇਖੋ ਬਈ ਅੱਜ ਹੈਂ। ਬਾਕੀ ਇੱਧਰ ਆਪਣਾ ਲੰਗਰ ਚੱਲ ਰਿਹਾ। ਹਾਂ ਵੀਰੋ, ਮੀਂਹ ਪੈ ਰਿਹਾ, ਚਾਹ ਪੀ ਰਹੇ ਆ ਬਈ। ਤੇ ਲੰਗਰ ਆਪਣਾ ਜਾਰੀ ਆ। ਤੇ ਪੁਲੀ ਦੇਖੋ ਬਈ, ਉਹ ਜਦ ਪਹਿਲਾਂ ਹੜ੍ਹ ਆਇਆ ਤਾਂ ਜਦ ਟੁੱਟ ਗਈ ਸੀ। ਤੇ ਮੀਂਹ ਲਗਾਤਾਰ ਪੈ ਰਿਹਾ ਕਿਉਂਕਿ 2 ਦਿਨ ਦਾ ਵੀਰੋ ਮੀਂਹ ਦੱਸਿਆ ਹੋਇਆ ਜਿਹੜਾ ਅੱਜ ਔਰ ਕੱਲ੍ਹ ਦੇ ਦਿਨ ਦਾ। ਤੇ ਬਾਕੀ ਲੰਗਰ ਆਪਣਾ ਚੱਲ ਰਿਹਾ, ਚਾਹ ਮੱਠੀ ਤੇ ਕੜ੍ਹੀ ਚੌਲ ਲਗਾਤਾਰ, ਪਿੰਡ ਦੌਲਤਪੁਰ, ਜ਼ਿਲ੍ਹਾ ਪਟਿਆਲਾ।
ਭੈਣ ਚ ਨਹੀਂ ਚਲਾਏਗਾ।
ਮੌਸਮ ਬਾਈ ਦੇਖੋ, ਮੀਂਹ ਲਗਾਤਾਰ ਪੈ ਹੀ ਰਿਹਾ, ਮੈਂ ਤੁਹਾਨੂੰ ਦੱਸ ਰਿਹਾ। ਆਪਣਾ ਕੈਮਰਾ ਵੀ ਪਾਣੀ ਡਿੱਗ ਰਿਹਾ ਤੇ ਮੌਸਮ ਲਗਾਤਾਰ ਖਰਾਬ ਆ 2 ਦਿਨਾਂ ਤੋਂ। ਤੇ ਪਿੱਛੇ ਦੇਖੋ ਕਿਵੇਂ ਧੁੰਦ ਤੇ ਕਣਕਾਂ ਦਾ ਹਾਲ ਵੀ ਦੇਖ ਲਓ ਇੱਧਰ।
ਕੜਾਈ ਗਰਮ ਹੋ, ਤੇਲ ਡਾਲੋ, ਭਾਬੀ ਗਰਮ ਹੋ।
ਕਣਕ ਕੀ ਬਾਈ, ਕੜ੍ਹੀ ਚੌਲ ਕੀ ਸੇਵਾ ਤੇ ਮੀਂਹ ਪੈ ਰਿਹਾ, ਇਸ ਕਰਕੇ ਢਕੇ ਪਏ ਆ।
ਤੇ ਇੱਧਰ ਪ੍ਰੀਤ ਦਾ ਛੋਕਰਾ, ਇਹ ਬਿੱਲੇ ਦਾ ਛੋਕਰਾ, ਇਹ ਚੁੰਗੇ ਦਾ ਛੋਕਰਾ।
ਚੁੰਗਾ, ਬਿੱਲਾ, ਪ੍ਰੀਤ। ਸਰਦਾਰ ਜੀ ਲਗਾਤਾਰ ਜਾਰੀ ਆ ਬਈ ਲੰਗਰ ਕੀ ਸੇਵਾਵਾਂ। ਤੇ ਇੱਧਰ ਆਪਣਾ ਮਨਿੰਦਰ ਬਾਵਾ।
ਗੋਪੀ ਦਾ ਛੋਕਰਾ।
ਗੋਪੀ ਦਾ ਛੋਕਰਾ।
ਇੱਧਰ ਲੱਖੀ ਦਾ ਛੋਕਰਾ।
ਇੱਧਰ ਬਰਖੇ ਦਾ ਛੋਕਰਾ।
ਤੇ ਯੂਟਿਊਬਰ ਸਾਡਾ। ਰੋਕ ਗਈ।
ਤੇ ਮੀਂਹ ਬਹੁਤ ਪੈ ਰਿਹਾ ਬਾਈ, ਤੇ ਆਪਣਾ ਕੈਮਰੇ ਦਾ ਪਾਣੀ ਗਿਰੀ ਜਾ ਰਿਹਾ ਬਾਰ-ਬਾਰ।
ਕੈਮਰੇ ਪਾਣੀ ਗਿਰਦਾ ਹੀ ਨਹੀਂ।
ਛੋਟਾ ਸਰਦਾਰ ਜੀ ਸੇਵਾ ਕਰ ਰਹੇ ਆ ਬਈ। ਕੜ੍ਹੀ ਚੌਲ ਗਰਮਾ ਗਰਮ ਤੇ ਚਾਹ ਤੇ ਮੀਂਹ ਲਗਾਤਾਰ ਜਾਰੀ ਆ।
ਆ ਬਾਈ ਛੋਟੂ ਵਪਾਰੀ ਦਾ ਘਰ ਦੇਖਿਆ।
ਤੇ ਮੀਂਹ ਵੀ ਲਗਾਤਾਰ ਤੇਜ਼ ਹੋ ਰਿਹਾ ਬਾਈ। ਆਹ ਦੇਖੋ ਬਾਈ ਮੀਂਹ।
ਮੈਂ ਦੇਖ ਰਿਹਾ ਕਿੰਨੇ
ਤੇ ਉਹ ਬੰਦਾ ਦੇਖੋ ਬਈ, ਲਗਾਤਾਰ 25ਵਾਂ ਗਲਾਸ ਪੀ ਰਿਹਾ ਚਾਹ ਕਾ। ਆਹ ਬੈਠਾ ਦੇਖੋ। ਤੇ ਆਹ ਬੈਠਾ ਦੇਖੋ, ਮੂੰਹ ਨਹੀਂ ਉੱਪਰ ਨੂੰ ਕਰ ਰਿਹਾ ਵਾ। ਤੇ ਉਹ ਸੇਵਾ ਲਗਾਤਾਰ ਚੱਲ ਰਹੀ ਆ, ਕੜ੍ਹੀ ਚੌਲ, ਜਟਾਣੇ ਵਾਲਾ ਕਾਕਾ। ਤੇ ਮੀਂਹ ਵੀ ਬਾਈ ਲਗਾਤਾਰ ਜਾਰੀ ਆ। ਮੀਂਹ ਕੇ ਵਿੱਚ ਲੰਗਰ ਲਗਾਤਾਰ ਚੱਲ ਰਿਹਾ ਆਪਣਾ, ਕੜ੍ਹੀ ਚੌਲ, ਮੱਠੀ ਚਾਹ।
ਸਟੀਲ ਦਾ ਗਲਾਸ ਫੜਾ ਇੱਕ। ਉੱਪਰ ਤੇ ਫੜਾ, ਸਾਫ਼ ਹੈ, ਉੱਪਰ ਦੇ, ਉਹ ਉੱਪਰ ਦੇ। ਉੱਪਰ ਤੇ ਫੜਾ।
ਇੱਧਰ ਦੇਖੋ ਬਾਈ, ਅੱਜ ਤੋਂ ਪ੍ਰੀਤ ਵੀ।
ਉੱਪਰ ਦੇ, ਉਹ ਦੂਸਰਾ ਲੱਭ ਲੈ।
ਤਾਰੀ ਰੇਡਰ ਦੁੜਦ ਤੋਂ ਪਹੁੰਚਿਆ ਬਈ ਲੰਗਰ 'ਚ, ਸੇਵਾ 'ਚ। ਤੇ ਲੰਗਰ ਲਗਾਤਾਰ ਜਾਰੀ ਆ, ਕੜ੍ਹੀ ਚੌਲ। ਤੇ ਮੀਂਹ ਬਾਈ ਹਟ ਗਿਆ ਤੇ ਕਰਮਾ ਕਲੰਦਰੀ ਪਹੁੰਚ ਗਿਆ ਬਾਈ। ਬਹੁਤ ਲੇਟ ਪਹੁੰਚਿਆ ਪਰ ਪਹੁੰਚ ਗਿਆ। ਲੰਗਰ ਤੋਂ ਛੱਡਦਾ ਨਹੀਂ ਉਹ, ਚਾਹੇ ਘਰ ਤੇ 20 ਕਿਲੋਮੀਟਰ ਪਾ ਵੀ ਹੋ, ਲੰਗਰ ਨਹੀਂ ਉਹ ਛੱਡਦਾ। ਗੁੱਜਰ ਰੇਨਕੋਟ ਪਾਈ ਫਿਰ ਰਿਹਾ ਸਵੇਰ ਕਾ। ਮੀਂਹ ਵਧੀਆ ਬਈ, ਮੌਸਮ ਹੋ ਗਿਆ ਵਧੀਆ ਤੇ ਮੀਂਹ ਮੂੰਹ ਹਟ ਗਿਆ ਤੇ ਮੌਸਮ ਵੀ ਸਾਫ਼ ਆ। ਬਾਕੀ ਦੇਖੋ ਸ਼ਾਮ ਤੱਕ, ਬਾਕੀ ਆਪਣਾ ਲੰਗਰ ਜਾਰੀ ਆ। ਤੇ ਜਿਸ ਕਿਸ ਵੀਰ ਨੇ ਵੀਡੀਓ ਦੇਖ ਰਿਹਾ ਤੇ ਜਰੂਰ ਪਹੁੰਚੋ। ਬਾਕੀ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਤੇ ਲਾਈਕ ਜਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਤਿ ਸ੍ਰੀ ਅਕਾਲ।
ਸਾਰੀ ਪ੍ਰੋ।